ਦਾ ਕੰਮ ਆ, ਉਹਨਾਂ ਨੇ ਮੀਟਰ ਦਾ ਲਾ ਦੇਣੇ, ਇਹ ਸਿੱਧਾ ਲੈਬੋਰਟਰੀ ਜਾਊਗਾ।
ਵੀਰ ਜੀ, 19/12 ਤੇ ਕੰਪਲੇਂਟ ਪਾਇਓ।
ਕਿਉਂਕਿ ਇਹ ਤੁਹਾਡਾ ਮੀਟਰ ਆ?
ਨਹੀਂ, ਇਹ ਕਿਸੇ ਹੋਰ ਦਾ।
ਸੜਿਆ ਹੋਇਆ ਨਾ ਇਹ।
ਹੱਲ ਨਹੀਂ ਹੈਗਾ।
ਹੱਲ ਹੈ ਜੀ, ਇਹਨੂੰ ਖੋਲ ਲਿਆ, ਕਿਤੇ ਬਾਅਦ ਚੋਂ ਕੋਈ ਦਿੱਕਤ ਆ ਗਈ ਫਿਰ ਤੁਸੀਂ।
ਜੋ ਰੌਲਾ ਪਿਆ ਵਾ, ਕੀ ਹੈ ਉਹਦਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਐਡਵੋਕੇਟ ਨਵਨੀਤ ਕੌਰ, ਲੁਧਿਆਣਾ ਡਿਸਟ੍ਰਿਕਟ ਕੋਰਟ ਤੋਂ। ਸਰ, ਮੇਰਾ ਰੌਲਾ ਕੀ ਹੈ ਕਿ ਮੇਰਾ ਇੱਕ ਪਰਸਨਲ ਖੁਦ ਦਾ ਕੇਸ ਹੈ। ਉਹਦੇ ਵਿੱਚ ਕੀ ਹੈ ਕਿ ਜਿੱਥੇ ਮੇਰੀ ਰਿਹਾਇਸ਼ ਹੈ, ਬਿਲਕੁਲ ਘਰ ਦੇ ਸਾਹਮਣੇ ਸਾਡੇ ਕੰਸਟਰਕਸ਼ਨ ਹੋ ਰਹੀ ਹੈ। ਉਸ ਕੰਸਟਰਕਸ਼ਨ ਦੇ ਪਲਾਟ ਦੇ ਇੱਕ ਕਾਰਨਰ ਦੇ ਉੱਤੇ ਇਲੈਕਟ੍ਰੀਸਿਟੀ ਪਿੱਲਰ ਲੱਗਿਆ ਹੋਇਆ ਹੈ, ਜਿਹਨੂੰ ਆਪਾਂ ਕਹਿ ਦਈਏ ਕਿ ਬਿਜਲੀ ਦਾ ਖੰਭਾ। ਉਹਦੇ ਤੇ ਇੰਨਾ ਹੈਵੀ ਲੋਡ ਹੈ ਜੋ ਮੈਂ ਤੁਹਾਨੂੰ ਦਿਖਾ ਵੀ ਸਕਦੀ ਹਾਂ, 15-20 ਮੀਟਰ ਲੱਗੇ ਹੋਏ ਨੇ, ਹੈਵੀ ਉਹਦੇ ਤਾਰਾਂ ਨੇ ਤੇ ਉਹ ਕਾਫੀ ਖਸਤਾ ਹਾਲਤ ਦੇ ਵਿੱਚ ਖੜ੍ਹਾ ਹੈ, ਜਿਹਦੇ ਲਈ ਮੈਂ ਜੁਲਾਈ ਮਹੀਨੇ ਤੋਂ ਬਿਜਲੀ ਘਰ ਜਾ ਕੇ ਕੰਪਲੇਂਟਸ ਵੀ ਦੇ ਰਹੀ ਹਾਂ ਕਿ ਇਹਦੀ ਰਿਪੇਅਰ ਕੀਤੀ ਜਾਵੇ। ਔਰ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ, ਅਸੀਂ ਉਹਨੂੰ ਵੀ ਕਾਫੀ ਵਾਰ ਕਿਹਾ ਕਿ ਤੂੰ ਇਸ ਚੀਜ਼ ਨੂੰ ਰੋਕ। ਉਹ ਖੰਭੇ ਨਾਲ ਇੰਨਾ ਕੁ ਧੱਕਾ ਕਰ ਰਿਹਾ, ਕਦੇ ਉਹ 'ਤੇ ਬੱਲੀ ਮਾਰਦਾ, ਕਦੇ ਉਹਦੇ 'ਤੇ ਜੈਕ ਲਾ ਕੇ ਉਹਨੂੰ ਪਰੇ ਕਰ ਰਿਹਾ ਬੰਦਾ, ਤੇ ਅਸੀਂ ਉਹਨੂੰ ਪਿਆਰ ਨਾਲ ਬਹੁਤ ਸਮਝਾਤਾ। ਮੇਰਾ
ਤੁਹਾਨੂੰ ਕਾਹਦਾ ਡਰ ਆ ਉਹਦਾ?
ਕਿਉਂਕਿ ਉਹ ਸਾਡੇ ਸਰ ਬਿਲਕੁਲ ਘਰ ਦੇ ਬਿਲਕੁਲ ਇੱਦਾਂ ਫਰੰਟ 'ਤੇ ਹੈ, ਉਹ 'ਤੇ ਜ਼ੋਰ ਪੈਂਦਾ ਹੈ, ਉਹਦੇ ਸਾਹਮਣੇ ਘਰ ਆ, ਉਹ ਖੰਭਾ ਟੁੱਟ ਕੇ ਮੇਰੇ ਘਰ ਦੀ ਛੱਤ 'ਤੇ ਗਿਰ ਸਕਦਾ, ਉਹ ਲੈਂਟਰ ਟੁੱਟ ਸਕਦਾ। ਮੇਰੇ ਘਰ 'ਚ ਵੀ ਛੋਟੇ ਬੱਚੇ ਹੈ, ਮੈਂ ਵਰਕਿੰਗ ਹੈ ਅਤੇ ਘਰ ਦਾ ਫਿਰ ਤੁਹਾਨੂੰ ਪਤਾ ਕਿ ਇੱਕ ਰਿਸਕ ਦੇ ਵਿੱਚ ਬੱਚੇ ਛੱਡ ਕੇ ਜਾਣਾ ਬਹੁਤ ਔਖਾ ਜੀ। ਇਹੀ ਕਾਰਨ ਹੈ ਕਿ ਮੈਂ ਇਸ ਚੀਜ਼ ਨੂੰ ਰੋਕਣਾ ਚਾਹੁੰਦੀ ਸੀ ਉਸ 'ਤੇ। ਹਾਂਜੀ।
ਇਹ 'ਚ ਖੰਭੇ ਦੇ ਉੱਪਰ ਮੀਟਰ ਲੱਗੇ ਹੋਏ ਨੇ।
ਹਾਂਜੀ।
ਮਹੱਲਾ ਵਾਸੀ ਉਹ ਵੀ ਕੁਝ ਬੋਲਦੇ ਆ?
ਹਾਂਜੀ, ਉਹਨਾਂ ਨੇ ਹੀ ਮੈਨੂੰ ਕਿਹਾ ਕਿ ਤੁਸੀਂ ਇਹਦੇ ਬਾਰੇ ਕੁਝ ਸੋਚੋ, ਕਿਉਂਕਿ ਜਦੋਂ ਇਹ ਪਹਿਲਾਂ ਇਸ ਖੰਭੇ ਨੂੰ JCB machine ਦੇ ਨਾਲ ਹਿਲਾਇਆ ਗਿਆ ਬਿਜਲੀ ਦਫ਼ਤਰ ਵੱਲੋਂ ਕਿ ਚਲੋ ਉਸ ਪਲਾਟ ਨੂੰ ਥੋੜ੍ਹਾ ਅਸੀਂ ਪਿੱਛੇ ਕਰ ਦਈਏ, ਠੀਕ ਹੈ।
ਠੀਕ ਹੈ।
ਤੇ ਉਹ ਜਦੋਂ ਖੰਭਾ ਹਿਲਾਇਆ ਤੇ ਉਹਨਾਂ ਨੇ ਹਦਾਇਤ ਦਿੱਤੀ ਸੀ ਕਿ ਤੁਸੀਂ ਇਸ ਖੰਭੇ ਨਾਲ ਕੋਈ ਛੇੜਖਾਨੀ ਨਹੀਂ ਕਰਨੀ। ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਸ ਖੰਭੇ ਨਾਲ ਛੇੜਖਾਨੀ ਬਹੁਤ ਹੋਈ ਔਰ ਖੰਭਾ ਉੱਪਰੋਂ ਟੁੱਟਾ ਵੀ ਹੋਇਆ।
ਤੁਸੀਂ ਇੱਕ ਐਡਵੋਕੇਟ?
ਹਾਂਜੀ, ਮੈਂ ਐਡਵੋਕੇਟ ਹਾਂ ਜੀ।
ਤੁਹਾਨੂੰ ਕਿੰਨੇ ਦਿਨ ਹੋ ਗਏ ਇਸ ਮੁਸੀਬਤ ਦੇ ਵਿੱਚ?
ਮੈਨੂੰ ਸਰ ਵੈਸੇ ਤਾਂ ਅਸੀਂ ਜੁਲਾਈ ਤੋਂ ਹੀ ਮੈਂ ਲੱਗੀ ਹੋਈ ਹਾਂ ਇਸ ਪ੍ਰੋਸੈਸ ਦੇ ਵਿੱਚ, ਵੀ ਚਲੋ ਆਸ ਗੁਆਂਢ ਹੈ, ਅਸੀਂ ਕੋਈ ਲਿਟੀਗੇਸ਼ਨ ਮੈਂ ਚਾਹੁੰਦੀ ਨਹੀਂ ਸੀ, ਕਿਉਂਕਿ ਜੇ ਅਸੀਂ ਮਹੱਲੇਦਾਰੀ ਵਿੱਚ ਆਪਣਾ ਕੋਈ ਰੋਬ ਦੇ ਨਾਲ ਕੰਮ ਨਹੀਂ, ਇਹ ਸਹਿਚਾਰੇ ਵਾਲੇ ਕੰਮ ਹੁੰਦੇ ਆ ਜੀ। ਅਸੀਂ ਜਸਟਿਸ ਕਰਨ ਲਈ ਐਡਵੋਕੇਟ ਬਣਦੇ ਹਾਂ, ਅਸੀਂ ਮਹੱਲਿਆਂ 'ਚ ਲੜਨ ਲਈ ਨਹੀਂ ਬਣਦੇ ਕਿ ਅਸੀਂ ਆਪਣਾ ਰੋਬ ਮਾਰ ਕੇ ਕਿਸੇ ਤੋਂ ਕੰਮ ਕਰਾਈਏ। ਸਾਡਾ ਹੁੰਦਾ ਵੀ ਅਸੀਂ ਇੱਕ ਭੈਣ ਭਰਾਵਾਂ ਵਾਂਗੂ ਮਹੱਲੇਦਾਰੀ 'ਚ ਰਹੀਏ। ਕੱਲ੍ਹ ਨੂੰ ਦੇਖੋ ਗੁਆਂਢੀ ਗੁਆਂਢੀ ਦੇ ਸਭ ਤੋਂ ਪਹਿਲਾਂ ਕੰਮ ਆਉਂਦਾ। ਇਹ ਮੇਰਾ ਕਾਰਨ ਸੀ, ਮੈਂ ਜੁਲਾਈ ਮਹੀਨੇ ਤੋਂ ਕੰਪਲੇਂਟਸ ਦੇ ਰਹੀ ਹਾਂ।
ਸਾਡੇ ਕਹਿਣ ਦਾ ਮਤਲਬ ਇਹ ਹੈ ਵੀ ਤੁਹਾਡੀ ਅਗਰ ਤੁਹਾਡੀ ਵੀ ਸੁਣਵਾਈ ਹੋ ਰਹੀ, ਆਮ ਬੰਦਾ ਫਿਰ ਕੀ ਕਰੇਗਾ?
ਬਿਲਕੁਲ ਜੀ, ਮੇਰਾ ਤੁਹਾਡੇ ਤੱਕ ਇਹ ਮੇਰਾ ਸੁਨੇਹਾ, ਤੁਸੀਂ ਬਹੁਤ ਵਧੀਆ ਮੈਨੂੰ ਸਵਾਲ ਕੀਤਾ। ਮੈਂ ਇਸ ਮੁੱਦੇ ਨੂੰ ਲੈ ਕੇ ਇੱਕ ਕੇਸ ਦਾਇਰ ਕੀਤਾ ਮਹੱਲੇ ਵਾਲਿਆਂ ਦੇ ਕਹਿਣ 'ਤੇ। ਮੈਂ ਖੁਦ ਉਹਨੂੰ ਵੈਸੇ ਇੱਕ ਸਿੰਪਲ ਰਿਕੁਐਸਟ ਕਰ ਰਹੀ ਸੀ ਵੀ ਸਾਨੂੰ ਖਤਰਾ ਹੈ, ਤੂੰ ਇਹ ਕੰਮ ਨਾ ਕਰ। ਪਰ ਜਦੋਂ ਖੰਭਾ ਹਿਲਾਇਆ ਗਿਆ, 18 ਘੰਟੇ ਸਾਡੀਆਂ ਲਾਈਟਾਂ ਬੰਦ ਰਹੀਆਂ ਔਰ ਅੱਧੇ ਬੰਦਿਆਂ ਨੂੰ ਇਹ ਨਹੀਂ ਸੀ ਪਤਾ, ਕਿਉਂਕਿ ਕੰਮਕਾਰ ਵਾਲੇ ਸ਼ਾਮ ਨੂੰ ਆਉਂਦੇ ਨੇ, ਕਿ ਲਾਈਟ ਖਰਾਬ ਕਿਉਂ ਹੋਈ ਹੈ। 18 ਘੰਟੇ ਬਾਅਦ ਜਾ ਕੇ ਪਤਾ ਲੱਗਿਆ ਕਿ ਮੀਟਰ ਹਿੱਲੇ ਹੋਏ ਸੀਗੇ ਤੇ ਬਾਕੀਆਂ ਨੂੰ ਪੁੱਛਣ ਤੋਂ ਬਾਅਦ ਪਤਾ ਲੱਗਿਆ ਕਿ JCB ਨਾਲ ਇਹ ਮਸ਼ੀਨ ਨੂੰ ਖੰਭਾ ਹਿਲਾਇਆ ਸੀ। ਤੇ ਉਹ 18 ਘੰਟੇ ਜਿਹੜੇ ਉਹਨਾਂ ਨੇ ਕੱਟੇ ਹੈ, ਫਿਰ ਉਹ ਸਭ ਨੇ ਮਹਿਸੂਸ ਕੀਤਾ ਕਿ ਜੇ ਸਾਡੇ ਪਿੱਛੋਂ ਖੰਭੇ ਨਾਲ ਇੰਨੀ ਛੇੜਖਾਨੀ ਹੋ ਰਹੀ ਹੈ, ਕੱਲ੍ਹ ਨੂੰ ਸਾਡੇ ਬੱਚੇ ਵੀ ਘਰੇ ਹੈ, ਸਾਨੂੰ ਪਤਾ ਹੀ ਨਾ ਲੱਗੇ ਫਾਲਟ ਕੀ ਹੈ। ਮਹੱਲੇ ਵਾਲਿਆਂ ਨੇ ਮੈਨੂੰ ਰਿਟਨ 'ਚ ਦਰਖਾਸਤ ਦਿੱਤੀ, ਜਿਹੜਾ ਕਿ ਪੇਪਰ ਮੇਰੇ ਕੋਲ ਹੈ, ਉਸ ਪੇਪਰ ਦੇ ਬਿਹਾਫ 'ਤੇ ਮੈਂ ਕੇਸ ਲਾਇਆ। ਠੀਕ ਹੈ।
ਤੇ ਜਿਹੜਾ ਸੰਬੰਧਿਤ ਡਿਪਾਰਟਮੈਂਟ ਹੈ PSPCL ਦਾ, ਉਹਨਾਂ ਵੱਲੋਂ ਕਿੱਦਾਂ ਰਿਸਪੌਂਸ ਰਿਹਾ?
ਉਹਨਾਂ ਦਾ ਰਿਸਪੌਂਸ ਇਹ ਹੈ ਜੀ, ਕਰਦੇ ਹਾਂ, ਤੁਸੀਂ ਲਿਖਤੀ ਦੇ ਜਾਓ। ਮੈਂ ਖੁਦ ਪਰਸਨਲੀ ਲਿਖਤੀ ਦੇ ਕੇ ਆਈ, ਮਹੱਲੇ ਵੱਲੋਂ ਜੋ ਹੋਈ ਉਹ ਵੀ ਲਿਖਤੀ ਦੇ ਕੇ ਆਏ। ਉਹਨਾਂ ਨੂੰ ਮੈਂ ਕਸਟਮਰ ਕੇਅਰ PS 1912 ਵਾਲਾ, ਉਹਨਾਂ 'ਤੇ ਵੀ ਅਸੀਂ ਕੰਪਲੇਂਟ ਪਾਈ ਹੈ। ਈਵਨ ਅਸੀਂ ਈਮੇਲ ਅਤੇ ਜਿੰਨੀਆਂ ਮੈਨੂੰ ਆਈਡੀਆਂ ਮਿਲੀਆਂ ਦੀ SDO ਦੀ ਹੋ ਗਈ, ਮੈਂ ਹਰੇਕ ਇੱਕ ਚੀਜ਼ ਦੇ ਉੱਤੇ ਕੰਪਲੇਂਟ ਪਾਈ ਕਿ ਉਹਨਾਂ ਦੇ ਵੱਲੋਂ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਕਿੰਨਾ ਚਿਰ ਹੋ ਗਿਆ ਵਾ ਕੰਪਲੇਂਟ ਆਪਣੀ PSPCL?
ਇਹ ਸਰ ਜੂਨ ਤੋਂ ਚੱਲ ਰਿਹਾ ਜੀ।
18 ਘੰਟੇ ਲਾਈਟ ਬੰਦ ਰਹੀ ਹੈ।
ਜੀ।
ਆਨਲਾਈਨ ਹੈਲਪਲਾਈਨ ਨੰਬਰ ਦਿੱਤਾ ਹੋਇਆ ਵਾ, ਉੱਤੇ ਕੋਈ ਸੁਣਵਾਈ ਨਹੀਂ, ਕੋਈ ਨਹੀਂ ਆਇਆ।
ਹਾਂਜੀ। ਨਹੀਂ ਸਰ, ਉਹ ਕਹਿੰਦੇ ਸੀ ਅਸੀਂ 4 ਘੰਟੇ ਤੱਕ ਬੰਦਾ ਭੇਜਦੇ ਹਾਂ। 4 ਘੰਟੇ, 4-4 ਘੰਟੇ ਕਰਦੇ 18 ਘੰਟੇ ਸਰ ਨਿਕਲ ਚੁੱਕੇ ਸੀ।
ਉਸ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ ਹੋਈ?
ਨਹੀਂ ਸਰ, ਕੋਈ ਸੁਣਵਾਈ ਨਹੀਂ ਹੋਈ। ਹੁਣ ਦੇਖੋ, ਮੈਂ ਖੁਦ ਇੱਕ ਮਹੱਲੇ ਦੇ ਵਿੱਚ ਐਡਵੋਕੇਟ ਹਾਂ ਤੇ ਲੋਕਾਂ ਨੂੰ ਹੁੰਦਾ ਦੇਖੋ ਵੀ ਚਲੋ ਅਸੀਂ ਆਪ ਜਾਵਾਂਗੇ, ਅਸੀਂ ਵਕੀਲ ਕਰਾਂਗੇ, ਸਾਨੂੰ ਇੰਨਾ ਪੈਸਾ, ਕਿਉਂਕਿ ਹਰ ਦੇਖੋ ਬੰਦਾ ਆਪਣਾ ਘਰ ਗੁਜ਼ਾਰਾ ਔਖਾ ਹੀ ਕਰ ਰਿਹਾ ਅੱਜ ਦੇ ਸਮੇਂ 'ਚ। ਚਲੋ ਸਭ ਨੂੰ ਧਿਆਨ 'ਚ ਰੱਖਦੇ, ਇਹ 'ਚ ਮੇਰਾ ਵੀ ਸੀ, ਮੇਰੀ ਪੂਰੀ ਗਲੀ ਦਾ ਇੱਕ ਸਾਥ ਸੀਗਾ। ਤੇ ਇਹ ਜਦੋਂ ਕੇਸ ਲਾਇਆ, ਕੇਸ ਲਾਏ ਤੇ ਪਹਿਲੀ ਹੀ ਤਰੀਕ ਦੇ ਉੱਤੇ ਉਹਨਾਂ ਨੇ ਮੈਨੂੰ, ਜੱਜ ਸਾਹਿਬ ਨੇ ਸਟੇ ਦਿੱਤੀ, ਜਿਹਦਾ ਮੈਂ ਤੁਹਾਨੂੰ ਪੇਪਰ ਵੀ ਦਿਖਾਨੀ ਹੈ।
ਤੁਸੀਂ ਹੁਣ ਮੰਗ ਕੀ ਰੱਖਦੇ ਹੋ ਮੇਨ ਤੁਹਾਡੀ?
ਮੇਰੀ ਮੰਗ ਇਹ ਹੈ ਜੀ, ਦੇਖੋ ਇਹ ਜਿਹੜੀ ਸਟੇ ਲੱਗੀ ਹੈ, ਮੈਂ ਤੁਹਾਨੂੰ ਇਹ ਦੱਸ ਰਹੀ ਸੀ, ਕੇਸ ਤੇ ਸਟੇ ਲੱਗੀ 20 ਤਰੀਕ ਨੂੰ, ਠੀਕ ਹੈ ਜੀ। ਉਹ ਜਿਹੜੀ ਪ੍ਰਾਪਰਟੀ ਤੇ ਸਟੇ ਇਸ ਚੀਜ਼ ਦੀ ਸੀ ਕਿ ਤੁਸੀਂ ਇਸ ਕੰਸਟਰਕਸ਼ਨ ਨੂੰ ਰੋਕ ਦਿਓ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਲੇਕਿਨ ਉਹ ਜਿਹੜਾ ਹੈ ਜਿਨ੍ਹਾਂ ਦੀ ਪ੍ਰਾਪਰਟੀ ਹੈ, ਉਹਨਾਂ ਨੇ ਇਸ ਚੀਜ਼ ਨੂੰ ਨਹੀਂ ਮੰਨਿਆ। ਉਹ ਆਪਣੀ ਕੰਸਟਰਕਸ਼ਨ, 28 ਤਰੀਕ ਨੂੰ ਮੈਂ ਏਐਸ ਆਪਣੀ ਕੰਪਲੇਂਟ ਕੀਤੀ ਇੱਕ ਕਿ ਜੋ ਸਾਡਾ ਇਹ ਆਰਡਰ ਆਇਆ ਹੈ, ਉਹਦੇ ਮਤਲਬ ਕਿ ਵਿਰੁੱਧ ਚੱਲ ਰਿਹਾ ਬੰਦਾ ਤੇ
ਕੋਰਟ ਦੇ ਹੁਕਮਾਂ ਨੂੰ ਵੀ ਨਹੀਂ
ਹਾਂਜੀ, ਜਿਹੜੇ ਹੁਕਮ ਕੋਰਟ ਦੇ ਹੋਏ ਨੇ, ਉਸ ਚੀਜ਼ ਨੂੰ ਕੋਈ ਵੈਲਿਊ ਨਹੀਂ ਦੇ ਰਿਹਾ। ਜਿਹੜਾ ਬੰਦਾ ਸੰਮਨ ਦੇਣ ਆਇਆ ਸੀ, ਉਹਨੇ ਉਹਨੂੰ ਇਹ ਗੱਲ ਸਮਝਾਈ ਵੀ ਇਹ ਹੁਣ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ, ਤੇ ਉਹਨਾਂ ਦੀ ਵੀ ਗੱਲ ਨਹੀਂ ਮੰਨੀ ਗਈ। 20 ਤਰੀਕ ਦਾ ਆਰਡਰ ਆਇਆ, ਉਸ ਤੋਂ ਬਾਅਦ 28 ਤਰੀਕ ਨੂੰ ਏਐਸਆਈ ਆਉਂਦੇ ਨੇ, ਉਹਨਾਂ ਨੂੰ ਸਮਝਾਉਂਦੇ ਨੇ ਬੜੇ ਪਿਆਰ ਨਾਲ ਕਿ ਤੁਸੀਂ ਆਰਡਰ ਦੀ ਉਲੰਘਣਾ ਨਾ ਕਰੋ, ਕਿਉਂਕਿ ਇੱਕ ਜੱਜ ਸਾਹਿਬ
ਉਹਨਾਂ ਨੇ ਵੀ ਕੰਸਟਰਕਸ਼ਨ ਕੀਤੀ ਹੈ, ਇਹਦੇ ਲਈ ਤੁਹਾਡੇ ਕੋਈ ਵੀਡੀਓ ਐਵੀਡੈਂਸ ਹੈ?
ਹਾਂਜੀ, ਮੇਰੇ ਕੋਲ ਸਾਰਾ ਜੀ, ਮੇਰੀ ਫਾਈਲ ਜਿਹੜੀ ਤਿਆਰ ਕੀਤੀ ਗਈ ਹੈ ਕੇਸ ਦੇ ਰਿਗਾਰਡਿੰਗ, ਉਹਦੇ ਵਿੱਚ ਕੱਲੀ ਕੱਲੀ ਚੀਜ਼ ਦੀ ਮੈਂ ਇੱਕ ਫੋਟੋ ਲਾਈ ਹੈ ਜੀ, ਕਦੋਂ ਕੰਸਟਰਕਸ਼ਨ ਸ਼ੁਰੂ ਹੋਈ, ਕਦੋਂ ਖੰਭਾ ਹਿਲਾਇਆ ਗਿਆ, ਖੰਭਾ ਕਿੰਨਾ ਕੁ ਟੇਢਾ ਹੋ ਚੁੱਕਾ, ਕਿੱਥੋਂ ਟੁੱਟਾ ਹੋਇਆ ਹੈ। ਕਿਉਂਕਿ ਜੇ ਜੱਜ ਸਾਹਿਬ ਨੇ ਇਹ ਚੀਜ਼ ਦੇਖੀ ਤਾਂ ਹੀ ਤਾਂ ਉਹਨਾਂ ਨੇ ਫਿਰ ਮੈਨੂੰ ਸਟੇ ਦਿੱਤੀ ਹੈ ਕਿ ਹਾਂ, ਸਾਨੂੰ ਖਤਰਾ ਹੈ। ਅਗਰ ਜੱਜ ਸਾਹਿਬ ਨੂੰ ਲੱਗਿਆ ਕਿ ਇਹ ਚੀਜ਼ ਰੈਲੀਵੈਂਟ ਹੈ, ਇਹ 'ਚ ਬਣਦਾ ਹੈ ਸਾਨੂੰ ਰੋਕ ਲਾਣੀ, ਤਾਂ ਉਹਨਾਂ ਨੇ ਲਾਈ ਹੈ ਜੀ।
ਅਗਲੀ ਤਰੀਕ ਕਦੋਂ ਦੀ ਹੈ?
ਹੁਣ ਸਾਡੀ ਸਰ 3 ਤਰੀਕ ਹੈ, 3/11।
ਤੁਹਾਨੂੰ ਕੀ ਲੱਗਦਾ, ਉਹਨਾਂ ਨੂੰ ਪੋਲੀਟੀਕਲ ਬੰਦਾ ਕੋਈ ਸਪੋਰਟ ਕਰਦਾ ਪਿਆ ਕੋਈ?
ਦੇਖੋ ਜੀ, ਮੇਰੇ ਕੋਲ ਖੁਦ ਇਹ ਜਦੋਂ ਸਟੇ ਲੱਗੀ ਹੈ, ਉਹ ਇੱਕ ਪੋਲੀਟੀਕਲ ਬੰਦਾ ਮੇਰੇ ਕੋਲ ਆਇਆ, ਮੈਨੂੰ ਪ੍ਰੈਸ਼ਰ ਵੀ ਪਾਇਆ ਗਿਆ ਕਿ ਚਲੋ ਤੁਸੀਂ ਸਮਝੌਤਾ ਕਰ ਲਓ। ਚਲੋ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੀ, ਠੀਕ ਹੈ। ਉਹ ਆਪਣੇ ਆਪ ਨੂੰ ਸਰਪੰਚ ਕਹਿੰਦੇ ਸੀ ਸਾਡੇ ਨਾਲ ਦੇ ਪਿੰਡ ਦੇ, ਕਿ ਨਹੀਂ ਚਲੋ ਕੋਈ ਨਹੀਂ, ਆਰਡਰ ਹੋ ਗਿਆ ਹੋ ਗਿਆ, ਤੁਸੀਂ ਉਹਨੂੰ ਕੰਮ ਕਰ ਲੈਣ ਦਿਓ। ਇਹਨਾਂ ਨੂੰ ਕਹਿੰਦੇ ਚਲੋ ਲੈ ਦੇ ਕੇ ਆਪਾਂ ਕਿਸੇ ਤਰੀਕੇ ਇਸ ਚੀਜ਼ ਨੂੰ ਹੱਲ ਕਰ ਲੈਂਦੇ ਹਾਂ। ਪਰ ਗੱਲ ਇਹ ਹੈ ਜੀ, ਕਿਸੇ ਨਾਲ ਕੋਈ ਹਾਦਸਾ ਹੋ ਗਿਆ ਕਿ ਉਹ ਪੈਸਾ ਉਸ ਬੰਦੇ ਦੀ ਜਾਨ ਵਾਪਸ ਕਰ ਸਕਦਾ, ਜਾਂ ਇਹ ਸਮਝੌਤਾ ਕਰਕੇ ਕਿ ਮੈਂ ਆਮ ਜਨਤਾ ਨਾਲ ਸਹੀ ਕਰ ਰਹੀ ਹਾਂ।
ਖੰਭੇ ਤੇ ਕਿੰਨੇ ਮੀਟਰ ਲੱਗੇ?
15 ਤੋਂ 20 ਮੀਟਰ ਹੈ ਜੀ।
ਸਾਰੇ ਓਪਨ ਚ ਨੇ?
ਸਾਰੇ ਓਪਨ ਨੇ ਜੀ, ਤੁਸੀਂ ਆਪ ਵੀ ਦੇਖ ਸਕਦੇ ਹੋ, ਸਾਰੇ ਖੁੱਲੇ ਨੇ, ਉਹ ਤੇ ਸੀਮਿੰਟ ਗਿਰਿਆ ਹੋਇਆ, ਪਾਣੀ ਉੱਪਰੋਂ ਜਦੋਂ ਕੋਈ ਕੰਸਟਰਕਸ਼ਨ ਹੋਏਗੀ ਤਾਂ ਸੀਮਿੰਟ ਨਾਲ ਪਾਣੀ ਤਾਂ ਲੱਗਣਾ ਹੀ ਹੈ ਜੀ।
ਕਹਿ ਲਈਏ ਕਿ ਹੱਦ
ਅਣਗਹਿਲੀ ਦੀ ਹੱਦ ਤੋਂ ਵੱਧ ਹੱਦ ਹੈ ਜੀ।
ਕੋਈ ਹਾਦਸਾ ਹੋਇਆ ਇੱਥੇ ਕੋਈ?
1 ਮੀਟਰ ਸੜਿਆ ਸੀਗਾ, ਉਹਨਾਂ ਨੇ ਆਪਣੇ ਐਂਡ ਤੇ ਬੰਦਿਆਂ ਨੇ ਠੀਕ ਕਰਵਾਇਆ, ਕਿਉਂਕਿ ਉਹ ਕਹਿੰਦੇ ਕਿ ਹੁਣ ਅਸੀਂ ਕੰਪਲੇਂਟ ਪਾਵਾਂਗੇ, ਫਿਰ ਕੋਈ ਆਊਗਾ, ਤੇ ਉਸ ਤੋਂ ਬਾਅਦ 1 ਮੀਟਰ ਚੋਂ ਚਿੰਗਿਆਰੇ ਨਿਕਲਣੇ ਸ਼ੁਰੂ ਹੋਏ, ਉਹ ਵੀ ਉਹਨਾਂ ਨੇ ਆਪਣੇ ਐਂਡ ਤੇ ਠੀਕ ਕਰਾਇਆ।
ਤੁਸੀਂ ਇਹਦੀ ਖੰਭੇ ਦੀ ਡਾਇਰੈਕਸ਼ਨ ਚੇਂਜ ਕਰਨਾ ਚਾਹੁੰਦੇ, ਕੀ ਕਰਨਾ ਚਾਹੁੰਦੇ?
ਨਹੀਂ, ਮੈਂ ਚਾਹੁੰਦੀ ਹਾਂ ਜੀ, ਦੇਖੋ, ਜਿਵੇਂ ਪੀਐਸਪੀਸੀਐਲ ਦਾ ਆਪਣੇ ਕਾਇਦੇ ਕਾਨੂੰਨ 'ਚ ਰਹਿ ਕੇ ਆਪਣਾ ਕੰਮ ਕਰਨ, ਮੈਂ ਉਹਨਾਂ ਦਾ ਕਾਇਦਾ ਕਾਨੂੰਨ ਨਹੀਂ ਤੋੜਨਾ ਚਾਹੁੰਦੀ। ਮੈਂ ਖੁਦ ਕਾਇਦੇ ਕਾਨੂੰਨ 'ਚ ਚੱਲ ਰਹੀ ਹਾਂ। ਦੇਖੋ, ਸਾਡਾ ਮਹੱਲਾ, ਮੈਨੂੰ ਸਭ ਤੋਂ ਵੱਡਾ ਨੁਕਸਾਨ ਹੈ, ਮੇਰਾ ਘਰ ਬਿਲਕੁਲ ਸਾਹਮਣੇ ਹੈ। ਮੇਰਾ ਸਿਰਫ ਇਹ ਇੱਕ ਤੁਹਾਡੇ ਤੱਕ ਇਹ ਚੀਜ਼ ਕਹਿਣਾ ਹੈ ਕਿ ਜੇ ਅਸੀਂ ਖੁਦ ਇੱਕ ਐਡਵੋਕੇਟ ਹੋ ਕੇ ਇਸ ਚੀਜ਼ ਲਈ ਫਾਈਟ ਕਰ ਰਹੇ ਹਾਂ, ਮੇਰੇ ਹੱਥ 'ਚ ਮੇਰੇ ਆਨਰੇਬਲ ਦਾ, ਮੇਰੇ ਜੱਜ ਸਾਹਿਬ ਦਾ ਇੱਕ ਆਰਡਰ ਹੈ, ਉਹਦੀ ਇੱਕ ਇੰਨੀ ਵੱਡੀ ਉਲੰਘਣਾ ਹੋ ਰਹੀ ਹੈ, ਜੋ ਆਮ ਜਨਤਾ ਸਾਡੇ ਤੱਕ ਆਂਦੀ ਹੈ, ਉਹ ਕੀ ਉਮੀਦ ਲੈ ਕੇ ਮੇਰੇ ਤੱਕ ਆਏਗੀ, ਜਾਂ ਮੇਰੇ ਹੋਰ ਵੀ ਐਡਵੋਕੇਟ ਭੈਣ ਭਰਾ ਨੇ, ਉਹ ਵੀ ਇਸ ਚੀਜ਼ ਨੂੰ ਕਿਵੇਂ ਸੰਭਾਲਣਗੇ?
ਜੋ ਉਹਨਾਂ ਨੇ ਆਪਣਾ ਘਰੇ ਕੰਮ ਕਰਦੇ ਪਏ ਨੇ, ਮਿਸਤਰੀ ਕੰਮ ਕਰਦੇ, ਉਹ ਗੱਲ ਬਿਲਕੁਲ ਨਹੀਂ ਸੁਣਦੇ ਪਏ ਤੁਹਾਡੀ?
ਨਹੀਂ ਸਰ, ਉਹਨਾਂ ਨੂੰ ਵੀ ਅਸੀਂ ਬਹੁਤ ਵਾਰੀ ਕਿਹਾ। ਮੈਂ ਜਿਹੜੀ ਲੇਬਰ ਸੀ, ਮੈਂ ਖੁਦ ਪਰਸਨਲੀ ਕਿਹਾ, ਮੈਂ ਕਿਹਾ ਦੇਖੋ, ਤੁਸੀਂ ਦਿਹਾੜੀਦਾਰ ਹੋ, ਤੁਸੀਂ ਤਾਂ ਆਪਣੀ ਦਿਹਾੜੀ ਲੈ ਕੇ ਜਾਣਾ ਹੈ, ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ, ਤੁਹਾਨੂੰ ਕੌਣ ਛੁਡਵਾਏਗਾ? ਜਦੋਂ ਦੇਖੋ ਏਐਸਆਈ ਆ ਕੇ ਉਹਨਾਂ ਨੂੰ ਪਿਆਰ ਨਾਲ, ਬੜੇ ਸਤਿਕਾਰ ਨਾਲ ਸਮਝਾ ਕੇ ਗਿਆ, ਉਹ ਫਿਰ ਵੀ ਇੱਕ ਆਰਡਰ ਦੀ ਉਲੰਘਣਾ ਹੋ ਰਹੀ ਹੈ। ਮੈਂ ਇਸ ਚੀਜ਼ ਨੂੰ ਕੀ ਸਮਝਾਂ?
ਇਹੀ ਸਵਾਲ ਮੈਂ ਪਹਿਲਾਂ ਤੁਹਾਨੂੰ ਕੀਤਾ ਸੀ ਵੀ ਇਹਨਾਂ ਕੋਈ ਸਪੋਰਟ ਕਰ ਰਿਹਾ, ਕੋਈ ਕਹਿ ਰਿਹਾ ਵਾ?
ਦੇਖੋ ਜੀ, ਮੈਂ ਸਾਡੇ ਜੋ ਉਹਨਾਂ ਦੇ ਪੀਏ ਨੇ ਕਿਹਾ ਵੀ, ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਦੇਖੋ, ਮੈਂ ਐਡਵੋਕੇਟ ਹਾਂ, ਮੈਂ ਇੱਕ ਜਸਟਿਸ ਲਈ ਹਾਂ, ਪਰ ਇੱਕ ਸੁਸਾਇਟੀ ਔਰ ਮਹੱਲੇ ਦੀ ਜ਼ਿੰਮੇਵਾਰੀ ਤੁਹਾਡੇ ਤੇ ਹੈ। ਕਾਉਂਸਲਰ ਦੀ ਸਭ ਮੇਰੇ ਤੋਂ ਪਹਿਲਾਂ ਇੱਕ ਜ਼ਿੰਮੇਵਾਰੀ ਕਾਉਂਸਲਰ ਦੀ ਬਣਦੀ ਹੈ ਕਿ ਮੇਰੇ ਮਹੱਲੇ 'ਚ ਕੀ ਕੀ ਹੋ ਰਿਹਾ ਤੇ ਕੀ ਕੀ ਨਹੀਂ ਹੋ ਰਿਹਾ। ਮੈਂ ਕੋਈ ਆਪਦਾ ਕੋਈ ਅਹੁਦਾ ਵੱਡਾ ਕਰਕੇ ਉਹਨਾਂ ਤੋਂ ਵੱਡੀ ਹੋ ਕੇ ਨਹੀਂ ਚੱਲਣਾ ਚਾਹੁੰਦੀ। ਉਹਨਾਂ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ ਕਿ ਹਾਂ ਵੀ ਉਹ ਆ ਕੇ ਇਸ ਚੀਜ਼ ਨੂੰ ਸਮਝਣ, ਪਰ ਉਹਨਾਂ ਦਾ ਮੈਨੂੰ ਜਵਾਬ ਸੀ ਉਹਨਾਂ ਦੇ ਪੀਏ ਦਾ ਕਿ ਚਲੋ ਅਸੀਂ ਮੀਟਰ, ਅਸੀਂ ਖੰਭਾ ਹੀ ਹੋਰ ਲਗਵਾ ਦਿੰਦੇ ਹਾਂ। ਮਤਲਬ ਉਹਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਕਿ ਤੂੰ ਵੀ ਕੋਰਟ ਦੀ ਉਲੰਘਣਾ ਨਾ ਕਰ। ਦੇਖੋ, ਜਦੋਂ ਇੱਕ ਐਡਵੋਕੇਟ ਖੁਦ ਲਈ ਲੜ ਰਿਹਾ ਹੈ, ਉਹ ਖੁਦ ਇਹ ਚੀਜ਼ ਨੂੰ ਫੇਸ ਕਰਦਾ ਹੈ, ਤੇ ਮੈਂ ਸੋਚਦੀ ਹਾਂ ਕਿ ਜਿਹੜੀ ਆਮ ਲੋਕ ਨੇ, ਕਿਸੇ ਪਬਲਿਕ ਆਉਂਦੀ ਹੈ ਸਾਡੇ ਕੋਲ ਵੀ ਸਾਡੇ ਨਾਲ ਧੱਕਾ ਹੋ ਗਿਆ, ਤੇ ਅਸੀਂ ਕੀ ਉਮੀਦ ਲੈ ਕੇ ਚੱਲੀਏ? ਮੈਨੂੰ ਲੱਗਦਾ ਕਿ ਲੋਕਾਂ ਦਾ ਇਸ ਤਰੀਕੇ ਤੇ ਵਿਸ਼ਵਾਸ ਹੀ ਉੱਠ ਜਾਣਾ। ਕੱਲ ਮਹੱਲੇ 'ਚ ਦੇਖੋ 10 ਬੰਦਿਆਂ ਨੂੰ ਪਤਾ ਕਿ ਸਾਡਾ ਕੇਸ ਲੱਗਿਆ, ਉਹ ਬੰਦਾ ਫੇਰ ਕੰਮ ਕਰ ਰਿਹਾ। ਕਿ ਕੋਰਟ ਦੀ ਇਹਦੇ ਵਿੱਚ ਕਿੱਡਾ ਵੱਡਾ ਨਿਰਾਦਰ ਹੈ। ਲੋਕੀ ਕੋਰਟ ਨੂੰ ਇੱਕ ਮਜ਼ਾਕ ਰੂਪ ਦੇ ਵਿੱਚ ਲੈ ਜਾਣਗੇ ਵੀ ਕੋਈ ਗੱਲ ਨਹੀਂ, ਵੱਧ ਤੋਂ ਵੱਧ ਕੀ ਹੈ, ਤਰੀਕਾਂ ਪੈਣਗੀਆਂ, ਦੇਖ ਲਾਂਗੇ ਜੋ ਹੋਏਗਾ।
ਤੁਹਾਨੂੰ ਲੱਗਦਾ ਵੀ ਇਹ ਜਿਹੜਾ ਕ੍ਰਾਈਮ ਵੀ ਇਹ ਨਾਲ ਵੱਧਦਾ?
ਹਾਂਜੀ, ਜੋ ਅੱਜ ਕ੍ਰਾਈਮ ਵਧਿਆ ਉਹਦਾ ਕਾਰਨ ਹੈ, ਦੇਖੋ ਇੱਕ ਸਿੰਪਲ ਜੀ, ਐਡੇ ਵੱਡੇ ਕ੍ਰਾਈਮ ਹੋ ਰਹੇ ਨੇ, ਬੱਚਿਆਂ ਨਾਲ ਹੋ ਰਹੇ ਨੇ, ਵੱਡਿਆਂ ਨਾਲ, ਕਿੰਨਾ ਕੁਝ ਹੋ ਰਿਹਾ ਹੈ ਕਿ ਇੱਕ ਛੋਟੀ ਜੀ ਚੀਜ਼ ਪਿੱਛੇ ਇੱਕ ਖੰਭਾ, ਜਿਹਦੇ ਵਿੱਚ ਸਾਡੇ ਕੋਈ ਉਹਦੇ ਨਾਲ ਪਰਸਨਲ ਲੜਾਈ ਨਹੀਂ ਉਸ ਬੰਦੇ ਨਾਲ, ਉਹ ਪ੍ਰਾਪਰਟੀ ਮੇਰੀ ਨਹੀਂ ਹੈ ਜੀ ਕਿ ਉਹ ਪ੍ਰਾਪਰਟੀ ਉਸ ਬੰਦੇ ਦੀ ਹੈ, ਲੇਕਿਨ ਉਹਨੂੰ ਬਣਾਉਣ ਦਾ ਪੂਰਾ ਹੱਕ ਵੀ ਹੈ, ਉਹ ਜੋ ਮਰਜ਼ੀ ਕਰੇ, ਲੇਕਿਨ ਦੂਸਰੇ ਇਨਸਾਨ ਨੂੰ ਤੇ ਦੂਸਰੇ ਬੰਦੇ ਨੂੰ ਨੁਕਸਾਨ ਦੇ ਕੇ ਆਪਣਾ ਕੰਮ ਤਾਂ ਨਹੀਂ ਹੋ ਸਕਦਾ।
ਇਹ ਤਾਂ ਜੀ ਕਿਸੇ ਕਾਨੂੰਨ 'ਚ ਨਹੀਂ ਲਿਖਿਆ ਹੋਇਆ ਕਿ ਤੁਸੀਂ ਆਪਣਾ ਕੰਮ ਕਰੋ ਪਰ ਦੂਜੇ ਦਾ ਨੁਕਸਾਨ ਕਰੋ। ਕਾਨੂੰਨ ਸਾਨੂੰ ਇਹ ਚੀਜ਼ ਦਾ ਹੱਕ ਦਿੰਦਾ ਕਿ ਤੁਹਾਨੂੰ ਜੀਣ ਦਾ ਅਧਿਕਾਰ ਹੈ, ਹਰ ਕੰਮ ਦਾ ਅਧਿਕਾਰ ਹੈ, ਪਰ ਕਿਸੇ ਦੂਸਰੇ ਨੂੰ ਨੁਕਸਾਨ ਦੇ ਕੇ ਕਰੋ, ਇਹ ਸਾਨੂੰ ਅਧਿਕਾਰ ਨਹੀਂ ਮਿਲਿਆ ਹੋਇਆ। Thank you ਜੀ।